ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਤੁੰਬੜਭੰਨ ਦੇ ਵਿੱਚ। ਤੁੰਬੜਭੰਨ ਪਿੰਡ ਦੇ ਵਿੱਚ ਸਰਕਾਰੀ ਸਕੂਲ ਵਾਲੇ ਪਾਸੇ ਨੂੰ ਮੁੜ ਕੇ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਰਹਿਣ ਵਸੇਰਾ ਵਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਜਗਸੀਰ ਸਿੰਘ ਬਾਈ ਦਾ ਨਾਮ ਆ। ਘਰੇਲੂ ਬਾਈ ਦੇ ਜਾਨਵਰ ਰੱਖੇ ਹੋਏ ਆ ਦੁਧਾਰੂ ਮਿੱਤਰੋ, ਘਰੇ ਦੁੱਧ ਦਾ ਕੰਮ ਆ ਵੀਰ ਦਾ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੈਂਹ ਵੇਚਣੀ ਆ ਬਾਈ ਨੇ ਆਪਦੀਆਂ ਘਰੇਲੂ ਮਜਬੂਰੀਆਂ ਨੂੰ ਦੇਖਦੇ ਹੋਏ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਚੰਗੇ ਲੇਵੇ ਭਾਂਡੇ ਵਾਲੀ ਮੈਂਹ ਆ ਮਿੱਤਰੋ, ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਅੱਛਾ ਬਾਈ।
ਕੀ ਹਾਲ ਆ ਵੱਡੇ?
ਵਧੀਆ ਬਾਈ, ਵਧੀਆ।
ਸਿਹਤਾਂ ਤੇ ਪਰਿਵਾਰ ਵੀ?
ਬਹੁਤ ਵਧੀਆ ਬਾਈ, ਬਹੁਤ।
ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂਜੀ ਬਾਈ, ਵਧੀਆ।
ਅੱਛਾ, ਨਾਮ ਇੱਕ ਵਾਰੀ ਦੱਸ ਦਈਏ ਵੀਰੇ।
ਬਾਈ ਨਾਂ ਜਗਸੀਰ ਸਿੰਘ।
ਜਗਸੀਰ ਸਿੰਘ।
ਪਿੰਡ ਤੁੰਬੜਭੰਨ।
ਤੁੰਬੜਭੰਨ। ਜਗਸੀਰ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਤੀਜਾ ਚੌਥਾ ਬਾਈ।
ਤੀਜਾ ਚੌਥਾ ਸੂਆ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਬਾਈ ਦਿਨ ਹੀ ਲੈਂਦੀ 2-4 ਦਿਨ ਬਸ।
ਦੋ ਚਾਰ ਤਿਆਰੀ ਜੀ ਹੈ।
ਹਾਂਜੀ।
ਦੁੱਧ ਕਿੰਨਾ ਕੁ ਦੇ ਦਿੰਦੀ ਜਗਸੀਰ?
ਦੁੱਧ ਬਾਈ 13-14 ਪਲੱਸ ਹੈਗਾ।
13-14 ਤੋਂ ਬਾਰ-ਬਾਰ ਚੱਲੀ ਜਾਂਦੀ ਰਹਿੰਦੀ ਹੈ।
ਹਾਂਜੀ ਹਾਂਜੀ।
ਹਜੇ ਤਾਂ ਬਣ ਜੂਗੀ ਹੋਰ ਨਿਕਲ।
ਹਾਂਜੀ ਹਾਂਜੀ, ਆਵਾਜ਼ ਜੇ ਕੱਢੂਗੀ ਲੇਵੇ ਦੇ ਬਾਈ।
ਲਿੱਸੀ ਰਹਿ ਗਈ ਥੋੜੀ ਜਿਹੀ।
ਹਾਂਜੀ ਹਾਂਜੀ।
ਪਸ਼ੂ ਦੇ ਤਕਰੀਬਨ ਸਾਰੇ ਕਿ ਦੁੱਧ ਦੀ ਖਾਰ ਖੁਰ ਮੰਨਦਾ?
ਦੁੱਧ ਖਾਰ ਆ ਬਾਈ, ਦੁੱਧ ਦੀ ਖਾਰ।
ਬਾਕੀ ਇੱਕ ਪਾਣੀ ਦੀ ਪ੍ਰੋਬਲਮ ਹੈਗੀ ਆ।
ਹਾਂਜੀ ਹਾਂਜੀ।
ਆਪਣੇ ਤੋਂ ਪਸ਼ੂ ਜਾ ਕੇ ਇਧਰੋਂ 2-2 ਕਿਲੋ ਤਾਂ ਪਾਣੀ ਨਾਲ ਹੀ ਵੱਧ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਖਾਣ ਪੀਣ ਨੂੰ ਖੁੱਲੀ ਆ ਹਨਾ?
ਹਾਂਜੀ ਹਾਂਜੀ ਬਾਈ।
ਚਾਰੂ ਆ।
ਹਾਂਜੀ ਹਾਂਜੀ।
ਠੀਕ ਆ, ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ ਆਉਂਦਾ?
ਨਾ ਜੀ ਨਾ ਨਾ।
ਭਾਰ ਭੂਰ ਦੀ ਕੋਈ?
ਜਮਾ ਹੀ ਨਹੀਂ ਬਾਈ, ਜਮਾ ਨਹੀਂ।
ਠੀਕ ਹੈ, ਕਿੰਨੇ ਦੀ ਦੇਣੀ ਹੈ ਵੀਰੇ?
ਇਹ ਬਾਈ ਮੁੱਲ 95,000 ਆ।
ਮਾਣ ਤਾਣ ਕਰਦੇ?
ਕਰ ਦਿਆਂਗੇ ਬਾਈ।
ਕੱਢੀ ਬਾਹਰੋਂ ਤੋਰੀਂ ਵੀਰੇ। ਲੈ ਵੀ ਮਿੱਤਰੋ, ਤੀਜਾ ਸੂਆ ਲਾ ਲਿਓ, ਚੌਥਾ ਲਾ ਲਿਓ, ਪੰਜਵਾਂ ਲਾ ਲਿਓ, ਤੁਹਾਡੇ ਤੇ ਡਿਪੈਂਡ ਆ ਵੀਰੇ। ਸੂਆ ਤੁਸੀਂ ਆਪ ਮੇਨਟੇਨ ਕਰਨਾ, ਆਪਾਂ ਨਹੀਂ ਉਹ ਬਾਹਲੀਆਂ ਗੱਲਾਂ ਕਰਨ ਵਾਲੇ ਬੰਦੇ ਹੈਗੇ ਵੀ ਬਈ ਇਹ ਇੰਨਾ ਹੀ ਹੈ ਜਦਾਈ ਵਾਲੇ। ਐਨੂੰ ਲੈ ਜੀ ਵੀਰੇ, ਵੇਖ ਸਕਦੇ ਆ ਤੁਸੀਂ ਨਾ ਢਾਂਚਾ ਢੂੰਚਾ ਲੇਵੇ ਭਾਂਡੇ ਲੋ ਬਾਈ, ਕਰਮਾਂ ਵਾਲੀ ਸਾਫ ਸੁਥਰੀ ਜਿੰਨੀ ਹੈਗੀ ਆ। ਇੱਧਰ ਨੂੰ ਲਿਆ ਵੀਰੇ, ਸੂਰਜ ਪੈਂਦਾ। ਚੱਲ ਬਈ, ਲੈ ਜਾ ਇਹਨੂੰ ਮੈਂਹ ਵਾਲੇ ਪਾਸੇ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਵੀ ਤਿਆਰੀ ਕਰਕੇ ਨਾ ਜਚੀ ਜੁਚੀ ਮੈਂਹ ਬਹੁਤ ਲੇਵੇ ਭਾਂਡੇ ਦੀ। ਵਿਰਲਾ ਵੁਰਲਾ ਵੇਖੋ ਕਿੰਨਾ ਦੀ, ਹੁਣ ਤੁਹਾਨੂੰ ਕਲੀਅਰ ਦਿਸੂਗੀ ਕਿਉਂਕਿ ਉਧਰਲੇ ਪਾਸੇ ਸੂਰਜ ਪੈਂਦਾ ਸੀ ਵੀਰੇ। ਲਿਆ ਬਾਈ, ਮੋੜ ਲਿਆ ਵੀਰੇ। ਅਡਰ ਉਡਰ ਦੀ ਕੁਆਲਿਟੀ ਤੁਰਦੀ ਤਰਦੀ ਭਲਵਾਨਾਂ ਵਰਗੀ ਆ ਕਰਮ ਨੇ। ਇੱਥੇ ਬੰਨ੍ਹੀ, ਇੱਧਰ ਆ ਕੇ। ਬਹੁਤ ਸੋਹਣਾ ਜਿਹੜਾ ਦਾ ਢਾਂਚਾ ਵਾ ਵੀਰੇ, ਦੇਖ ਸਕਦੇ ਹੋ ਤੁਸੀਂ। ਰੇਟ ਇਹਦਾ 95,000 ਰੁਪਿਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਸੂਆ ਤੀਜਾ ਚੌਥਾ ਸੂੰਦੀ ਆ, 5-4 ਦਿਨ ਇਹਨੇ ਹਜੇ ਲੈ ਜਾਣੇ ਆ ਵੀਰੇ। ਨੰਬਰ ਕਿੰਨਾ ਆ ਗਿਆ ਵੱਡੇ ਬਾਈ ਜਗਸੀਰ?
ਬਾਈ 8549919515 ਜੀ।
ਇੱਕ ਵਾਰੀ ਹੋਰ ਆਉਣ ਦੇ ਬਾਈ।
8549919515 ਬਾਈ।
ਠੀਕ ਆ ਬਾਈ, ਧੰਨਵਾਦ, ਸ਼ੁਕਰੀਆ ਵੀਡੀਓ ਦੇਖਣ ਲਈ।